ਹਾਈਵੇ ਤੇ ਅਸੀਂ ਲਾਈਨ 'ਚ ਜਾ ਰਹੇ ਹਾਂ ਸਾਈਡ ਤੇ।
ਪੜ੍ਹੇ ਲਿਖੇ ਹੋ, ਤੁਹਾਡੇ ਤੋਂ ਬੱਚਿਆਂ ਨੇ ਸਿੱਖਣਾ।
ਸਰ ਜੀ, ਉਹੀ ਕਹਿ ਰਹੇ ਹਾਂ ਅਸੀਂ ਇਹੀ ਕਹਿ ਰਹੇ ਹਾਂ ਕਿ ਅਸੀਂ ਕੋਈ ਰੋਡ ਨਹੀਂ ਰੋਕਦੇ, ਕੁਝ ਨਹੀਂ ਕਰਦੇ।
ਸਾਡੇ ਟੀਚਰ ਆਏ ਹੋ। ਸਾਡੇ ਸੀਨੀਅਰ ਆਫੀਸਰ ਆ ਰਹੇ ਨੇ, ਉਹਨਾਂ ਨੇ ਅਲਾਉ ਕਰ ਦੇਣਾ ਤੁਹਾਨੂੰ।
ਉਹ ਠੀਕ ਗੱਲ ਆ, ਪਰ ਅਸੀਂ ਥੋੜ੍ਹਾ ਰੋਕਾਂਗੇ, ਬੰਦੇ ਰੋਕਾਂਗੇ ਇੱਥੇ ਉਦੋਂ ਤੱਕ।
ਸਾਡਾ ਜਿਹੜਾ
ਸਾਡਾ ਪ੍ਰੋਟੈਸਟ ਦਾ ਟਾਈਮ ਹੈ।
5 ਮਿੰਟ ਵੇਟ ਕਰ ਲਓ।
ਇਸ ਲਈ ਕਿ ਜਿਹੜਾ 150 ਕਰੋੜ ਦਾ ਕਰਜ਼ਾ ਅੱਜ ਅਸੀਂ ਚੁਣੀਆਂ ਹੋਈਆਂ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਅਸੀਂ ਰੋਸ ਮਾਰਚ ਜਿਹੜਾ ਕੱਢ ਰਹੇ ਹਾਂ ਪੰਜਾਬ ਸਰਕਾਰ ਵਿਰੁੱਧ ਕਿ ਜਿਹੜੀ ਸਾਡੀ ਮਹੀਨਾਵਾਰ ਗ੍ਰਾਂਟ ਹੈ ਉਹ 30 ਕਰੋੜ ਤੇ ਜਿਹੜਾ ਯੂਨੀਵਰਸਿਟੀ ਜੁੰਮੇ ਕਰਜ਼ਾ ਹੈ ਉਹਨੂੰ ਉਹ ਆਪਣੇ ਸਿਰ ਲਵੇ। ਇਹ ਦੋਨੋਂ ਮੁੱਖ ਮੰਗਾਂ ਸਾਡੀਆਂ ਇਸ ਲਈ ਹੈ ਕਿਉਂਕਿ ਯੂਨੀਵਰਸਿਟੀ ਦੀ ਵਿੱਤੀ ਹਾਲਤ ਇਸ ਟਾਈਮ ਬਹੁਤ ਮਾੜੀ ਹੈ। 2 ਮਹੀਨਿਆਂ ਦੀ ਤਨਖਾਹ ਅੱਜ ਜਿਹੜੀ ਹੈ ਉਹ ਪੈਂਡਿੰਗ ਹੈ। ਯੂਨੀਵਰਸਿਟੀ ਕੋਲ ਆਪਣਾ ਕੋਈ ਵੀ ਹੀਲਾ ਵਸੀਲਾ ਨਹੀਂ ਹੈ ਕਿ ਉਹ ਆਪਣੇ ਖਰਚੇ ਪੂਰੇ ਕਰ ਸਕੇ। ਪੰਜਾਬ ਦੀ ਇਹ ਜਿਹੜੀ ਹੈ ਸਰਕਾਰ ਦੀ ਇਹ ਪ੍ਰਾਈਮ ਡਿਊਟੀ ਹੈ ਕਿ ਉਹ ਹੈਲਥ ਤੇ ਐਜੂਕੇਸ਼ਨ ਵੱਲ ਧਿਆਨ ਦੇਣ। ਜੇਕਰ ਉਹ ਐਜੂਕੇਸ਼ਨ ਵੱਲ ਧਿਆਨ ਨਹੀਂ ਦਿੰਦੇ ਤਾਂ ਤੁਸੀਂ ਇਹ ਦੇਖੋ ਕਿ ਉਹ ਆਪਣੀਆਂ ਬੇਸਿਕ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਨੇ। ਜਿਹੜੀ ਇਹ ਯੂਨੀਵਰਸਿਟੀ ਹੈ, ਇਹ ਮਾਲਵੇ ਦੇ ਗਰੀਬ ਲੋਕਾਂ ਨੂੰ ਵਿੱਦਿਆ ਪ੍ਰਦਾਨ ਕਰ ਰਹੀ ਹੈ। ਜਿਹੜੇ ਉਹ ਗਰੀਬ ਲੋਕ ਨੇ, ਉਹ ਯੂਨੀਵਰਸਿਟੀ ਦਾ ਜਿਹੜੀ ਇਹ ਵਿੱਤੀ ਹਾਲਾਤ ਤੇ ਉਹ ਆਪਣੀਆਂ ਫੀਸਾਂ ਨਾਲ ਭਰਪਾਈ ਨਹੀਂ ਕਰ ਸਕਦੇ। ਜੇ ਅਸੀਂ ਇਹ ਕਹਾਂਗੇ ਕਿ ਅਸੀਂ ਵਿਦਿਆਰਥੀਆਂ ਤੇ ਬੋਝ ਪਾਈਏ, ਉਹਦੇ ਨਾਲ ਇਹ ਯੂਨੀਵਰਸਿਟੀਆਂ ਨਹੀਂ ਚੱਲ ਸਕਦੀਆਂ। ਇਹ ਸਰਕਾਰਾਂ ਦਾ ਮੁੱਖ ਫਰਜ਼ ਹੈ ਕਿ ਜਿਹੜਾ ਲੋਕਾਂ ਦਾ ਟੈਕਸ ਜਿਹੜਾ ਉਹ ਮਾਲੀਆ ਇਕੱਠਾ ਕਰ ਰਹੇ ਨੇ, ਉਸ ਦਾ ਜਿਹੜਾ ਹੈਗਾ ਸਹੀ ਯੂਟੀਲਾਈਜ਼ ਜਿਹੜਾ ਗ੍ਰਾਂਟ ਦੇ ਕੇ, ਜਿਹੜੀ ਮਹੀਨਾਵਾਰ ਗ੍ਰਾਂਟ ਹੈ ਉਹਨੂੰ ਵਧਾ ਕੇ ਇਸ ਵੱਲ ਧਿਆਨ ਦੇਣ। ਜਿਹੜਾ ਹੁਣ ਆਉਣ ਵਾਲਾ ਬਜਟ ਹੈ ਉਸ ਵਿੱਚ ਇਸ ਨੂੰ ਜਿਹੜੀ ਸਾਡੀ ਮੁੱਖ ਮੰਗ ਹੈ ਉਸ ਵੱਲ ਧਿਆਨ ਦੇਣ ਤਾਂ ਕਿ ਜਿਹੜੀ ਯੂਨੀਵਰਸਿਟੀ ਆ ਆਪਦੇ ਪੈਰਾਂ ਸਿਰ ਹੋ ਸਕੇ। ਧੰਨਵਾਦ।
Pal Singh, SFI student federation of India ਦਾ ਆਗੂ ਹਾਂ ਜੀ। ਮੰਗਾਂ ਤਾਂ ਇਹ ਬਹੁਤ ਲੰਬੇ ਸਮੇਂ ਦੀਆਂ ਨੇ। ਸਮੇਂ ਦੇ ਨਾਲ ਸਰਕਾਰਾਂ ਬਦਲੀ ਜਾ ਰਹੀਆਂ ਨੇ, ਪਰ ਪੰਜਾਬੀ ਯੂਨੀਵਰਸਿਟੀ ਦੀਆਂ ਮੰਗਾਂ ਉੱਥੇ ਹੀ ਖੜ੍ਹੀਆਂ ਨੇ। ਜੇ ਪਹਿਲਾਂ ਕੈਪਟਨ ਸਰਕਾਰ ਸੀ ਜਿਹੜੀ ਕਾਂਗਰਸ ਦੇ ਵਿੱਚ, ਉਸ ਟਾਈਮ ਵੀ ਸਾਡੀਆਂ ਮੇਨਲੀ ਦੋ ਮੰਗਾਂ ਸੀਗੀਆਂ ਵੀ ਇੱਕ ਤਾਂ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਸਿਰ ਉੱਪਰ ਕਰਜ਼ਾ ਚੜ੍ਹਿਆ ਹੋਇਆ, ਉਹਨੂੰ ਜਿਹੜਾ ਪੰਜਾਬ ਸਰਕਾਰ ਓਟੇ ਤੇ ਦੂਸਰੀ ਜਿਹੜੀ ਇਹਦੀ ਬਣਦੀ ਗ੍ਰਾਂਟ ਆ ਮਹੀਨੇ ਦੀ ਮੰਥਲੀ 30 ਕਰੋੜ ਰੁਪਈਆ, ਉਹ ਦਿੱਤਾ ਜਾਵੇ, ਠੀਕ ਆ। ਉਸ ਤੋਂ ਬਾਅਦ ਚੰਨੀ ਸਰਕਾਰ ਆਉਂਦੀ ਆ, ਉਹ ਇੱਥੇ ਸਾਡੇ ਜੀਟੀਬੀ ਹਾਲ, ਗੁਰੂ ਤੇਗ ਬਹਾਦਰ ਹਾਲ ਦੇ ਵਿੱਚ ਆ ਕੇ, ਇੱਥੇ ਗੁਰੂ ਤੇਗ ਬਹਾਦਰ ਆ ਕੇ ਇੱਕ ਐਲਾਨ ਵੀ ਕਰਦੇ ਨੇ, ਜਿਹਦੇ ਵਿੱਚ 200 ਕਰੋੜ ਦਾ ਉਹ ਐਲਾਨ ਕਰਕੇ ਜਾਂਦੇ ਨੇ ਤੇ 20 ਕਰੋੜ ਰੁਪਈਆ ਮੰਥਲੀ ਜਿਹੜਾ ਗ੍ਰਾਂਟ ਇੱਕ ਪਾਲਿਸੀ ਬਣਾ ਕੇ ਯੂਨੀਵਰਸਿਟੀ ਦੇਣ ਦਾ ਵਾਅਦਾ ਕਰਕੇ ਜਾਂਦੇ ਨੇ। ਪਰ ਉਹ ਵੀ ਵਾਅਦਾ ਕਿਤੇ ਨਾ ਕਿਤੇ ਜਿਹੜਾ ਹੈਗਾ ਵੋਟਾਂ ਤੋਂ ਪਹਿਲਾਂ ਇੱਕ ਫੁਹਾਰਾ ਹੋ ਗਿਆ, ਫੂਕ ਨਿਕਲ ਗਈ ਉਹਦੀ ਵੀ। ਉਸ ਤੋਂ ਬਾਅਦ ਹੁਣ ਭਗਵੰਤ ਮਾਨ ਸਰਕਾਰ, ਜਿਹੜੀ ਬਦਲਾਅ ਦੀ ਸਰਕਾਰ ਕਹਿੰਦੇ ਆ, ਜਿਹੜੀ ਕਿ ਵਾਰ-ਵਾਰ ਦਿੱਲੀ ਮਾਡਲ ਦੀ ਗੱਲ ਕਰਦੀ ਆ, ਹਾਇਰ ਐਜੂਕੇਸ਼ਨ ਦੀ ਗੱਲ ਕਰਦੀ ਆ, ਸਕੂਲ ਐਜੂਕੇਸ਼ਨ ਦੀ ਗੱਲ ਕਰਦੀ ਆ, ਉਹ ਵੀ ਪਿੱਛੇ ਜਿਹੇ ਇੱਥੇ ਆਏ ਸੀਗੇ ਮਹੀਨਾ ਡੇਢ ਮਹੀਨਾ ਪਹਿਲਾਂ, ਉਹ 200 150 ਕਰੋੜ ਤੋਂ 150 ਤੋਂ 200 ਕਰੋੜ ਰੁਪਏ ਜਿਹੜੇ ਗ੍ਰਾਂਟ ਦਾ ਭਰੋਸਾ ਦੇ ਕੇ ਗਏ ਨੇ। ਪਰ ਹਜੇ ਤੱਕ ਭਰੋਸੇ ਹੀ ਨੇ ਸਾਰੇ। ਜਿਹੜੇ ਹੱਲ ਨੇ, ਮੇਨ ਹੱਲ, ਕੋਈ ਵੀ ਪਬਲਿਕ ਇੰਸਟੀਚਿਊਟ ਆ, ਜਿਹੜਾ ਸਰਕਾਰੀ ਇੰਸਟੀਚਿਊਟ ਆ, ਉਹ ਪਬਲਿਕ ਫੰਡਿੰਗ ਤੋਂ ਬਿਨਾਂ ਨਹੀਂ ਚੱਲਦਾ ਹੁੰਦਾ। ਪਬਲਿਕ ਫੰਡਿੰਗ ਆ ਜਿਹੜੀ ਉਹ ਸਰਕਾਰ ਨੇ ਕਰਨੀ, ਉਹ ਹੋ ਨਹੀਂ ਰਹੀ ਹੈਗੀ। ਉਹ ਕਿੱਥੋਂ ਹੋਊਗੀ ਜੇ ਸਰਕਾਰਾਂ ਦੀਆਂ ਨੀਤਾਂ ਠੀਕ ਹੋਣਗੀਆਂ? ਇਹਦੇ ਪ੍ਰਾਈਵੇਟ ਜਿਹੜੀ ਐਜੂਕੇਸ਼ਨ ਦਾ ਬੋਲਬਾਲਾ ਬਹੁਤ ਉੱਚੇ ਲੈਵਲ ਤੇ ਹੋ ਚੁੱਕਿਆ ਆ। ਪੰਜਾਬੀ ਯੂਨੀਵਰਸਿਟੀ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਗ੍ਰਾਂਟਾਂ ਨੂੰ, ਰੈਗੂਲਰ ਗ੍ਰਾਂਟ ਨੂੰ ਤਰਸ ਰਹੀ ਆ। ਇਸ ਕਰਕੇ ਸਾਡੀ ਪੰਜਾਬ ਸਰਕਾਰ ਨੂੰ ਵਾਰ-ਵਾਰ, ਭਗਵੰਤ ਮਾਨ ਜੀ ਨੂੰ ਇਹੀ, ਇੱਥੇ ਜਿਹੜੇ ਸਾਡੇ ਪਹਿਲਾਂ ਹਰਪਾਲ ਚੀਮਾ ਜੀ ਸੀਗੇ, ਹੁਣ ਵਿੱਤ ਮੰਤਰੀ ਨੇ, ਉਹ ਵੀ ਬਹੁਤ ਵਾਰ ਆ ਕੇ ਇੱਥੇ ਦੀ ਹਾਲਾਤ ਦੇਖ ਗਏ ਨੇ, ਸਾਡੇ ਨਾਲ ਇੱਥੇ ਧਰਨਿਆਂ ਮੁਜ਼ਾਹਰਿਆਂ ਤੇ ਆਏ ਨੇ। ਉਹਨਾਂ ਨੂੰ ਇਹੀ ਬੇਨਤੀ ਆ ਵੀ ਜਿਹੜਾ ਆਉਣ ਵਾਲਾ ਬਜਟ ਆ, ਉਹਦੇ ਵਿੱਚ ਆ ਜਿਹੜਾ ਇਹਦੀ ਗ੍ਰਾਂਟ ਵਧਾ ਕੇ ਮੰਥਲੀ ਆ ਜਿਹੜੀ ਰੈਗੂਲਰ ਗ੍ਰਾਂਟ ਕਰੀ ਜਾਵੇ ਤੇ ਜਿਹੜਾ ਇਹਦਾ ਕਰਜ਼ਾ ਉਹ ਪੰਜਾਬ ਸਰਕਾਰ ਓਟੇ, ਜਿਵੇਂ ਭਗਵੰਤ